ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਨਾਸਰੀ ਮਹੱਲਾ ਚੌਥਾ। ਹਰ ਪੜ ਹਰ ਲਿਖ ਹਰ ਜਪ ਹਰ ਗਾਉ ਹਰ ਭੌਜਲ ਪਾਰ ਉਤਾਰੀ।
ਇਹ ਪਦ ਜਿਹੜੇ ਨਾ ਜ਼ਿਆਦਾ ਰੁਕਣਾ ਵਿਸਰਾਮ ਤੇ ਹੀ ਹੈ, ਠਮਕਾਂ ਤੇ ਤੇ ਇਸ਼ਾਰੇ ਦੇਣੇ ਨੇ। ਹਰ ਪੜ ਹਰ ਲਿਖ ਹਰ ਜਪ ਹਰ ਗਾਉ, ਇੱਥੇ ਵਿਸਰਾਮ ਹੈ। ਹਰ ਇੱਥੇ ਯਮਕ ਲਾ ਦੇਣੀ ਹੈ। ਭੌਜਲ ਪਾਰ ਉਤਾਰੀ।
ਮਨ ਬਚਨ ਹਿਰਦੈ ਧਿਆਏ ਹਰ ਹੋਏ ਸੰਤੁਸ਼ਟ।
ਇਹ ਵੀ ਵਿਸਰਾਮ ਬੜਾ ਮਹਿੰਗਾ ਹੈ। ਮਨ ਬਚਨ ਇੱਥੇ ਠਮਕ ਲਾ ਦੇਣੀ ਹੈ। ਹਿਰਦੈ ਤੇ ਆਏ ਹਰ, ਇੱਥੇ ਠਮਕ। ਹੋਏ ਸੰਤੁਸ਼ਟ, ਇੱਥੇ ਵਿਸਰਾਮ, ਯਾਨੀ ਜ਼ਿਆਦਾ ਸੰਤੁਸ਼ਟ ਤੇ ਰੁਕਣਾ ਹੈ। ਮਨ ਬਚਨ ਹਿਰਦੈ ਤੇ ਆਏ ਹਰ ਹੋਏ ਸੰਤੁਸ਼ਟ।
ਇਵ ਭਣ ਹਰ ਨਾਮ ਮੁਰਾਰੀ ਮਨ ਜਪੀਐ ਹਰ ਜਗਦੀਸ਼।
ਜਗਦੀਸ਼ ਕਸ ਕੇ ਬੋਲਣਾ, ਜਗਦੀਸ਼ ਨਹੀਂ ਕਹਿ ਦੇਣਾ।
ਮਨ ਤੇ ਵਿਸਰਾਮ।
ਮਨ ਜਪੀਐ ਹਰ ਜਗਦੀਸ਼।
ਮਨ ਜਪੀਐ ਹਰ ਜਗਦੀਸ਼ ਮਿਲ ਸੰਗਤ ਸਾਧੂ ਮੀਤ।
ਇਹ ਵੀ ਸਾਧੂ ਪਦ ਤੇ ਵਿਸਰਾਮ ਹੈ। ਮੇਲ ਸੰਗਤ ਸਾਧੂ ਮੀਤ। ਹਾਂਜੀ। ਮਨ ਜਪੀਐ ਹਰ ਜਗਦੀਸ਼ ਮਿਲ ਸੰਗਤ ਸਾਧੂ ਮੀਤ।
ਸਦਾ ਆਨੰਦ ਹੋਵੈ ਦਿਨ ਰਾਤੀ ਹਰ ਕੀਰਤ ਕਰ ਬਨਵਾਰੀ। ਰਹਾਉ। ਹਰ ਹਰ ਕਰੀ ਦ੍ਰਿਸ਼ਟ ਤਬ ਭਇਓ ਮਨ ਉਦਮ।
ਹਾਂਜੀ, ਉਦਮ ਪਦ ਤੇ ਵਿਸਰਾਮ ਹੈ। ਹਰ ਹਰ ਕਰੀ ਦ੍ਰਿਸ਼ਟ, ਇਥੇ ਠਮਕ। ਤਬ ਭਇਓ ਮਨ ਉਦਮ।
ਹਰ ਹਰ ਨਾਮ ਜਪਿਓ ਗਤ ਭਈ ਹਮਾਰੀ। ਜਨ ਨਾਨਕ ਕੀ ਪਤ ਰਾਖ ਮੇਰੇ ਸੁਆਮੀ ਹਰ ਆਏ ਪਰਿਓ ਹੈ ਸਰਣ ਤੁਮਾਰੀ।
ਹਰ ਆਇ ਪਰਿਓ ਹੈ।
ਹਰ ਆਏ ਪਰਿਓ ਹੈ ਸਰਣ ਤੁਮਾਰੀ। ਧਨਾਸਰੀ ਮਹੱਲਾ ਚੌਥਾ। 84 ਸਿੱਧ ਬੁੱਧ 33 ਕੋਟ ਮੁਨ ਜਨ।
84
ਸਭ ਚਾਹੈ ਹਰ ਜੀਉ ਤੇਰੋ ਨਾਉ। ਇਹ 84 ਸਿੱਧ, ਇਹ ਵੀ ਸੰਬੰਧਕ ਪਾਠ ਹੈ। ਬੁੱਧ ਇਹ ਵੱਖਰਾ ਬੋਲਣਾ ਹੈ। 33 ਕੋਟ ਇਹ ਵੀ ਸੰਬੰਧਕ ਪਾਠ ਹੈ। ਮੋਨ ਜਨ ਇਹ ਵੀ ਸੰਬੰਧਕ ਪਾਠ ਹੈ। ਮੁੰਨ ਜਨ ਨਹੀਂ ਬੋਲਨੇ, ਪੋਲੇ ਅੱਖਰ ਬੋਲਨੇ ਹਨ। ਮੋਨ ਜਨ। ਸਭ ਚਾਹੈ ਹਰ ਜੀਉ ਤੇਰੋ ਨਾਉ। ਗੁਰ ਪ੍ਰਸਾਦ ਕੋ ਵਿਰਲਾ ਪਾਵੈ ਜੇਨ ਕਉ ਲਿਲਾਟ ਲਿਖਿਆ ਧੁਰ ਭਾਉ। ਜਪ ਮਨ ਰਾਮੈ ਨਾਮ ਹਰ ਜਸ ਊਤਮ ਕਾਮ।
ਜੋ ਗਾਵਹਿ ਸੁਣਹਿ ਤੇਰਾ ਜਸ ਸੁਆਮੀ, ਹਉ ਤਿਨ ਕੈ ਸਦ ਬਲਿਹਾਰੈ ਜਾਉ। ਰਹਾਉ। ਸਰਣਾਗਤ ਪ੍ਰਤਪਾਲਕ ਹਰ ਸੁਆਮੀ, ਜੋ ਤੁਮ ਦੇਹੁ ਸੋਈ ਹਉ ਪਾਉ। ਦੀਨ ਦਇਆਲ ਕਿਰਪਾ ਕਰ ਦੀਜੈ, ਨਾਨਕ ਹਰ ਸਿਮਰਨ ਕਾ ਹੈ ਚਾਉ। ਕਾ ਹੈ ਇਕੱਠਾ ਨਹੀਂ ਬੋਲਦੇ ਨਾ, ਨਾਨਕ ਹਰ ਸਿਮਰਨ ਕਾ ਹੈ ਚਾਉ।
ਧਨਾਸਰੀ ਮਹੱਲਾ ਚੌਥਾ। ਸੇਵਕ ਸਿੱਖ ਪੂਜਣ ਸਭ ਆਵਹਿ, ਸਭ ਗਾਵਹਿ ਹਰ ਹਰ ਊਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ।
ਇਹ ਥੋੜੀ ਜਿਹੀ ਨਾ ਪਿੱਛੇ ਜਿਹੜੀ ਠਮਕ ਹੈ, ਇਹ ਜ਼ਿਆਦਾ ਸਪਸ਼ਟ ਇੰਜ ਹੋ ਜਾਂਦੀ ਹੈ। ਠੀਕ ਇਸ ਤਰ੍ਹਾਂ ਹੈ, ਦੀਨ ਦਿਆਲ ਕਿਰਪਾ ਕਰ ਦੀਜੈ, ਨਾਨਕ ਹਰ ਸਿਮਰਨ ਕਾ ਹੈ ਚਾਉ। ਹੈ ਇੱਧਰ ਲੱਗਣਾ, ਨਹੀਂ ਤੇ ਕਾ ਹੈ ਬਣ ਜੂਗਾ।
ਧਨਾਸਰੀ ਮਹੱਲਾ ਚੌਥਾ। ਸੇਵਕ ਸਿੱਖ ਪੂਜਣ ਸਭ ਆਵਹਿ, ਸਭ ਗਾਵਹਿ ਹਰ ਹਰ ਊਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ। ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਬੋਲਹੁ ਭਾਈ ਹਰ ਕੀਰਤ ਹਰ ਭਵਜਲ ਤੀਰਥ।
ਹਾਂ, ਬੋਲੋ ਭਾਈ ਹਰ ਕੀਰਤ, ਇੱਥੇ ਵਿਸਰਾਮ, ਹਰ ਭਵਜਲ ਤੀਰਥ।
ਹਰ ਦਰ ਤਿਨ ਕੀ ਬਾਤ, ਹਰ ਦਰ ਤਿਨ ਕੀ ਊਤਮ ਬਾਤ ਹੈ ਸੰਤਹੁ।
ਹਰ ਦਰ।
ਹਰ ਕਥਾ ਜਿਨ ਜਨ ਹੋ ਜਾਨੀ। ਰਹਾਉ। ਆਪੇ ਗੁਰ ਚੇਲਾ ਹੈ ਆਪੇ,
ਹਾਂਜੀ, ਆਪੇ ਗੁਰ ਚੇਲਾ ਹੈ ਆਪੇ।
ਆਪੇ ਹਰ ਪ੍ਰਭ ਚੋਜ ਵਿਡਾਨੀ।
ਆਪੇ ਹਰ ਪ੍ਰਭ ਚੋਜ ਵਿਡਾਨੀ।
ਜਨ ਨਾਨਕ ਆਪ ਮਿਲਾਏ ਸੋਈ ਹਰ ਮਿਲਸੀ।
ਹਾਂਜੀ, ਮਿਲਾਏ ਪਦ ਤੇ ਠਮਕ ਲਾ ਦੇਣੀ ਹੈ। ਜਨ ਨਾਨਕ ਆਪ ਮਿਲਾਏ ਸੋਈ ਹਰ ਮਿਲਸੀ।
ਅਵਰ ਸਭ ਤਿਆਗ ਓਹਾ ਹਰ ਭਾਨੀ।
ਧਨਾਸਰੀ ਮਹੱਲਾ ਚੌਥਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ।
ਸੋ ਐਸਾ ਹਰ ਧਿਆਈਐ ਮੇਰੇ ਜੀਅੜੇ।
ਤਾ ਤਾ ਸਰਬ ਸੁਖ ਪਾਵਹਿ ਮੇਰੇ ਮਨਾ। ਜਪ ਮਨ
ਮਨਾ ਬੋਲਿਆ ਕਰ।
ਮਨਾ।
ਮਨਾ।
ਜਪ ਮਨ ਸਤਨਾਮ।
ਜਪ ਮਨ ਸਤਨਾਮ।
ਸਦਾ ਸਤਨਾਮ।
ਸਦਾ ਸਤਨਾਮ, ਸਦਾ ਸਤ ਨਹੀਂ ਕਹਿਣਾ, ਸਦਾ ਤੇ ਯਮਕ ਲਾ ਕੇ ਸਦਾ ਸਤਨਾਮ।
ਹਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ।
ਹਲਤ ਪਲਤ ਮੁਖ ਊਜਲ ਹੋਈ ਹੈ, ਇੱਥੇ ਵਿਸਰਾਮ। ਨਿਤ ਧਿਆਈਐ ਹਰ ਪੁਰਖ ਨਿਰੰਜਨਾ।
ਰਹਾਉ। ਜਹ ਹਰ ਸਿਮਰਨ ਭਇਆ ਤਹ ਉਪਾਦ ਗਾਤ ਕੀਨੀ।
ਜਮਕ।
ਵਡਭਾਗੀ ਹਰ ਜਪਨਾ।
ਹਾਂਜੀ, ਜਹ ਸਿਮਰਨ ਨਾਣਾ ਲਾ ਜਾਂਦਾ, ਨਾ ਬੋਲਿਆ ਕਰ। ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ।
ਸਿਮਰਨ।
ਇੱਥੇ ਵਿਸਰਾਮ।
ਹਾਂਜੀ।
ਵਡਭਾਗੀ ਹਰ ਜਪਨਾ।
ਵਡਭਾਗੀ ਹਰ ਜਪਨਾ।
ਜਨ ਨਾਨਕ ਕਉ ਗੁਰ ਇਹ ਮਤ ਦੀਨੀ।
ਜਨ ਪੋਲਾ ਹੀ ਬੋਲਣਾ, ਜਨ ਨਹੀਂ ਕਹਿਣਾ।
ਜਨ।
ਜਨ ਨਾਨਕ ਕਉ ਗੁਰ ਇਹ ਮਤ ਦੀਨੀ।
ਗੁਰ ਮਤ ਦੀਨੀ ਗੁਰ।
ਜਪ ਹਰ ਭਵਜਲ ਤਰਨਾ।
ਧਨਾਸਰੀ ਮਹੱਲਾ ਚੌਥਾ।
ਈਸਾ।
ਮੇਰੇ ਸਾਹਾ ਮੈਂ ਹਰ ਦਰਸ਼ਨ ਸੁਖ ਹੋਏ, ਹਮਰੀ ਬੇਦਨਾ ਤੂੰ ਜਾਣਤਾ ਸਾਹਾ, ਅਵਰ ਕਿਆ ਜਾਣੈ ਕੋਇ। ਰਹਾਉ। ਸਾਚਾ ਸਾਹਿਬ ਸੱਚ ਤੂੰ ਮੇਰੇ ਸਾਹਾ, ਤੇਰਾ ਕੀਆ ਸੱਚ ਸਭ ਹੋਏ, ਝੂਠਾ ਕਿਸ ਕਉ ਆਖੀਐ ਸਾਹਾ, ਦੂਜਾ ਨਾਹੀ ਕੋਏ। ਸਭਨਾ ਵਿੱਚ ਤੂੰ ਵਰਤਦਾ ਸਾਹਾ, ਸਭ ਤੁਝੈ ਧਿਆਵਹਿ ਦਿਨ ਰਾਤ, ਸਭ ਤੁਝ ਹੀ ਥਾਵਹੁ ਮੰਗਦੇ ਮੇਰੇ ਸਾਹਾ, ਤੂੰ ਸਭਨਾ ਕਰਹਿ ਇੱਕ ਦਾਤ, ਸਭ ਕੋ ਤੁਝ ਹੀ ਵਿੱਚ ਹੈ ਮੇਰੇ ਸਾਹਾ, ਤੁਝ ਤੇ ਬਾਹਰ ਕੋਈ ਨਾਹੀ। ਸਭ ਜੀ ਤੇਰੇ ਤੂੰ ਸਭ ਸਦਾ ਮੇਰੇ ਸਾਹਾ, ਸਭ ਤੁਝ ਹੀ ਮਾਹਿ ਸਮਾਹਿ। ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ, ਸਭ ਤੁਝੈ ਧਿਆਵਹਿ ਮੇਰੇ ਸਾਹ। ਸਾਰੇ ਪਿੱਛੇ ਪਦ ਸਾਹਾ ਕੰਨੇ ਨਾਲ ਆ ਰਹੇ ਨੇ, ਇੱਥੇ ਸਾਹ ਕੰਨਾ ਹਾਹੇ ਦੇ ਅੱਗੇ ਨਹੀਂ ਹੈ, ਸਾਹ ਉਚਾਰਨ ਕਰਨਾ, ਸਾਹਾ ਨਹੀਂ ਕਹਿ ਦੇਣਾ।
ਮੇਰੇ ਸਾਹ ਤੋਂ ਪਹਿਲਾਂ ਠਮਕ ਲਾ ਦੇਣੀ। ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ, ਸਭ ਤੁਝ ਹੈ ਧਿਆਵਹਿ ਮੇਰੇ ਸਾਹ। ਜਿਉ ਭਾਵੈ ਤਿਉ ਰੱਖ ਤੂੰ ਮੇਰੇ ਪਿਆਰੇ, ਸਚ ਨਾਨਕ ਕੇ ਪਾਤਸਾਹ।
ਧਨਾਸਰੀ ਮਹੱਲਾ ਪੰਜਵਾ ਘਰ ਪਹਿਲਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਭਵ ਖੰਡਨ ਦੁਖ ਭੰਜਨ ਸੁਆਮੀ ਭਗਤ ਵਛਲ ਨਿਰੰਕਾਰੇ।
ਹਾਂਜੀ, ਸੁਆਮੀ ਉਚਾਰਨ ਕਰਨਾ, ਸੱਸੇ ਔਂਕੜ ਐੜੇ ਕੰਨਾ ਮੰਮੇ ਬਿਹਾਰੀ ਹੇਠਾਂ ਵਾਵਾ ਹੈ, ਸੁਆਮੀ ਉਚਾਰਨ ਕਰਨਾ ਹੈ।
ਕੋਟ ਪਰਾਧ ਮਿਟੇ ਖਿਨ ਭੀਤਰ ਜਾਂ ਗੁਰਮੁਖ ਨਾਮ ਸਮਾਰੇ। ਮੇਰਾ ਮਨ ਲਾਗਾ ਹੈ RAM ਪਿਆਰੇ। ਮੇਰਾ ਮਨ।
ਮੇਰਾ ਮਨ।
ਦੀਨ ਦਇਆਲ ਕਰੀ ਪ੍ਰਭ ਕਿਰਪਾ, ਵਸ ਕੀਨੇ ਪੰਚ ਦੂਤਾਰੇ। ਰਹਾਉ। ਤੇਰਾ ਥਾਨ ਸੁਹਾਵਾ ਰੂਪ ਸੁਹਾਵਾ, ਤੇਰੇ ਭਗਤ ਸੋਹ ਹੈ ਦਰਬਾਰੇ। ਤੇਰੇ ਭਗਤ ਸੋਹ ਹੈ ਦਰਬਾਰੇ। ਸਰਬ ਜੀਆ ਕੇ ਦਾਤੇ ਸੁਆਮੀ, ਕਰ ਕਿਰਪਾ ਲੇਹ ਉਬਾਰੇ। ਤੇਰਾ ਵਰਨ ਨਾ ਜਾਪੈ ਰੂਪ ਨਾ ਲਖੀਐ, ਤੇਰੀ ਕੁਦਰਤ ਕੌਣ ਵਿਚਾਰੇ। ਜਲ ਥਲ ਮਹੀਅਲ ਰਵਿਆ ਸਰਬ ਠਾਈ, ਅਗਮ ਰੂਪ ਗਿਰਧਾਰੇ।
ਹਾਂਜੀ, ਜਲ ਥਲ ਮਹੀਅਲ ਰਵਿਆ ਸਰਬ ਠਾਈ, ਇੱਥੇ ਵਿਸਰਾਮ ਹੈ। ਅਗਮ ਰੂਪ ਗਿਰ ਧਾਰੇ।
ਕੀਰਤ ਕਰਹਿ ਸਗਲ ਜਨ ਤੇਰੀ, ਤੂੰ ਅਵਿਨਾਸੀ ਪੁਰਖ ਮੁਰਾਰੇ। ਜਿਉ ਭਾਵੈ ਤਿਉ ਰਾਖਹੁ ਸੁਆਮੀ, ਜਨ ਨਾਨਕ ਸਰਨ ਦੁਆਰੇ।
ਧਨਾਸਰੀ ਮਹੱਲਾ ਪੰਜਵਾ। ਬਿਨ ਜਲ ਪ੍ਰਾਨ ਤਜੈ ਹੈ ਮੀਨਾ।
ਬਿਨ ਜਲ ਪ੍ਰਾਨ ਤਜੇ, ਇੱਥੇ ਠਮਕ ਲਾ ਦੇਣੀ ਹੈ। ਹੈ ਮੀਨਾ।
ਜਿਨ ਜਲ ਸਿਓ ਹੇਤ ਵਡਾਇਓ।
ਜਿਨ ਜਲ ਸਿਓ ਹੇਤ ਵਢਾਇਓ, ਢੱਡੇ ਨਾਲ ਉਚਾਰਨ ਕਰਨਾ।
ਵਡਾਇਓ। ਜਿਨ ਜਲ ਸਿਓ ਹੇਤ ਵਡਾਇਓ, ਕਮਲ ਹੇਤ ਬਿਨਸੋ ਹੈ ਭਵਰਾ, ਓਨ ਮਾਰਗ ਨਿਕਸ ਨ ਪਾਇਓ।
ਓਨ ਮਾਰਗ ਨਿਕਸ ਨਾ ਪਾਇਓ।
ਅਬ ਮਨ ਏਕਸ ਸਿਓ ਮੋਹ ਕੀਨਾ।
ਅਬ ਮਨ, ਇੱਥੇ ਵਿਸਰਾਮ ਲਾ ਦੇਣਾ। ਅਬ ਮਨ ਏਕਸ ਸਿਓ ਮੋਹ ਕੀਨਾ।
ਮਰੈ ਨਾ ਜਾਵੈ ਸਦ ਹੀ ਸੰਗੇ, ਸਤਿਗੁਰ ਸਬਦੀ ਚੀਨਾ। ਰਹਾਉ। ਕਾਮ ਹੇਤ ਕੁੰਚਰ ਲੈ ਫਾਂਕਿਓ, ਉਹ ਪਰ ਵਸ ਭਇਓ ਵਿਚਾਰਾ।
ਓਹ, ਇੱਥੇ ਯਮਕ ਲਾ ਦੇਣੀ ਹੈ। ਓਹ ਪਰ ਵਸ ਭਇਓ, ਪਰ ਵਸ ਇਹ ਵੱਖਰਾ ਪਾਠ ਕਰਨਾ ਹੈ। ਓਹ ਪਰ ਵਸ ਭਇਓ ਵਿਚਾਰਾ।
ਨਾਰ ਹੇਤ ਸਿਰ ਡਾਰਿਓ ਕਰੰਕਾ, ਉਸ ਹੀ ਹੇਤ ਬਿਦਾਰਾ। ਦੇਖ ਕੁਟੰਬ ਲੋਭ ਮੋਹਿਓ ਪ੍ਰਾਨੀ, ਮਾਇਆ ਕਉ ਲਪਟਾਨਾ। ਆਤ ਰਚਿਓ ਕਰ ਲੀਨੋ ਆਪਣਾ, ਉਨ ਛੋੜ ਸਰਾਪਰ ਜਾਨਾ।
ਇਹ ਧਿਆਨ ਨਾਲ ਪਾਠ ਉਚਾਰਨ ਕਰਨਾ ਹੈ। ਆਤ ਰਚਿਓ, ਇੱਥੇ ਠਮਕ, ਕਰ ਲੀਨੋ ਆਪਣਾ, ਇੱਥੇ ਵਿਸਰਾਮ ਹੈ। ਉਹਨ ਛੋੜ ਸਰਾ ਪਰ ਜਾਨਾ। ਸਰਾ ਪਰ, ਸਰਾਪਰ ਨਹੀਂ ਕਹਿਣਾ, ਸੱਸੇ ਦੇ ਵਿੱਚ ਡੈਸ਼ ਨਹੀਂ ਦੇਣੀ। ਸਰਾ ਪਰ ਯਾਨੀ ਵਿੱਚ ਡੈਸ਼ ਦੇ ਕੇ ਪਾਠ ਇਕੱਠਾ ਹੀ ਹੈ, ਲੰਮੀ ਜੀ ਆਵਾਜ਼ ਨਾਲ ਬੋਲਣਾ ਹੈ, ਸਰਾ ਪਰ ਜਾਨਾ।
ਆਤ ਰਚਿਓ ਕਰ ਲੀਨੋ ਆਪਣਾ, ਉਨ ਛੋੜ ਸਰਾ ਪਰ ਜਾਨਾ। ਬਿਨ ਗੋਬਿੰਦ ਅਵਰ ਸੰਗ ਨੇਹਾ, ਉਹ ਜਾਣਹੁ ਸਦ ਦੁਹੇਲਾ ਸਦਾ ਦੁਹੇਲਾ।
ਉਹ ਨਹੀਂ ਕਹਿਣਾ, ਉਹ ਕਵਾਂਗੇ ਤਾਂ ਊੜਾ ਖੁੱਲੇ ਮੂੰਹ ਵਾਲਾ ਹਾਹੇ ਹੋੜਾ। ਓਹ ਓਹ ਜਾਣਹੁ ਸਦਾ ਦੁਹਿਲਾ।
ਕਹੋ ਨਾਨਕ ਗੁਰ ਇਹ ਬੁਝਾਇਓ ਬੁਝਾਇਓ ਪ੍ਰੀਤ ਪ੍ਰਭੂ ਸਾਧ ਕੇਲਾ।
ਬੁਝਾਇਓ।
ਸ੍ਰੀ Sehaj Paath ਸੇਵਾ, ਸ੍ਰੀ Sehaj Paath ਸੇਵਾ।